ਤੇ ਸਵਾਗਤ ਹੈ ਜੀ ਇਹ HoshiarpurNews ਦੇਖ ਰਹੇ ਤੋਂ ਸਾਰੇ ਦਰਸ਼ਕਾਂ ਦਾ, ਮੈਂ ਚੇਤਨ ਕਸ਼ਯਪ। ਤਾਂ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਦੇਰ ਰਾਤ ਇੱਕ ਮਾਮਲਾ ਸਾਹਮਣੇ ਆਇਆ ਸੀ ਹੁਸ਼ਿਆਰਪੁਰ ਦੇ ਮੁਹੱਲਾ ਨਿਊ ਦੀਪਨਗਰ ਤੋਂ। ਇੱਕ 5 ਸਾਲ ਦਾ ਬੱਚਾ ਜਿਸ ਦਾ ਨਾਮ ਹਰਵੀਰ ਸਿੰਘ ਹੈ, ਇਹ ਨਿਊ ਦੀਪਨਗਰ ਦੇ ਵਿੱਚ ਮੁਹੱਲਾ ਨਿਊ ਦੀਪਨਗਰ ਵਾਰਡ ਨੰਬਰ 27 ਦੇ ਅਧੀਨ ਇਹ ਮੁਹੱਲਾ ਆਉਂਦਾ ਹੈ ਤੇ ਉੱਥੋਂ ਦਾ ਪਰਿਵਾਰ ਵਸਨੀਕ ਹੈ, ਕਿਰਾਏ ਦੇ ਮਕਾਨ ਤੇ ਰਹਿੰਦਾ ਹੈ। ਹਾਲਾਂਕਿ 2 ਕੁ ਮਹੀਨੇ ਪਹਿਲਾਂ ਜਿਹੜਾ ਫਗਵਾੜੇ ਤੋਂ ਆ ਕੇ ਇਸ ਥਾਂ ਤੇ ਆ ਕੇ ਜਿਹੜਾ ਪਰਿਵਾਰ ਉਹ ਵਸਿਆ। ਆਇਆਂ ਨੂੰ ਤਾਂ 4 ਮਹੀਨੇ ਦਾ ਸਮਾਂ ਹੋਇਆ, ਪਰੰਤੂ ਹੁਣ ਜਿਸ ਥਾਂ ਤੇ ਪਰਿਵਾਰ ਇਹ ਰਹਿ ਰਿਹਾ ਹੈ ਨਿਊ ਦੀਪਨਗਰ ਦੇ ਵਿੱਚ ਕਿਰਾਏ ਦੇ ਮਕਾਨ ਤੇ ਰਹਿੰਦਾ, ਤਾਂ ਇੱਥੇ ਇਹ 2 ਕੁ ਮਹੀਨਿਆਂ ਦਾ ਸਮਾਂ ਹੋਇਆ। ਤਾਂ ਬੱਚੇ ਦੀ ਆਪਾਂ ਫੋਟੋ ਵੀ ਨਾਲ ਦੇ ਨਾਲ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿੱਤਾ ਜਾਵੇ, ਕਿਉਂਕਿ ਦੇਰ ਰਾਤ ਤੋਂ ਇਹ ਬੱਚਾ ਲਾਪਤਾ ਹੈ। ਕਿਡਨੈਪਿੰਗ ਦਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਸੀ। ਇਹ ਬੱਚੇ ਨੂੰ ਅਗਵਾ ਕੀਤਾ ਗਿਆ ਇੱਕ ਵਿਅਕਤੀ ਵੱਲੋਂ ਤੇ ਇੱਕ ਸਕੂਟਰੀ ਤੇ ਅਗਵਾ ਕਰਕੇ ਇਸ ਨੂੰ ਲੈ ਜਾਂਦਾ ਹੈ, ਜਿਸ ਦੀ ਸੀਸੀਟੀਵੀ ਵੀਡੀਓ ਵੀ ਜਿਹੜੀ ਉਹ ਇਹ ਸਾਹਮਣੇ ਆਈ ਸੀ। ਤਾਂ ਅਦਾਰਾ HoshiarpurNews ਵੱਲੋਂ ਦੇਰ ਰਾਤ ਇਸ ਖਬਰ ਨੂੰ ਜਿਹੜਾ ਉਹ ਪਬਲਿਸ਼ ਕਰ ਦਿੱਤਾ ਗਿਆ ਸੀ ਤਾਂ ਜੋ ਇਹ ਖਬਰ ਜ਼ਿਆਦਾ ਤੋਂ ਜ਼ਿਆਦਾ ਫੈਲ ਸਕੇ, ਤਾਂ ਜੋ ਬੱਚਾ ਜਿਹੜਾ ਉਹ ਸਹੀ ਸਲਾਮਤ ਆਪਣੇ ਘਰ ਵਾਪਸ ਪਰਤ ਸਕੇ। ਤਾਂ ਹੁਣ ਇੱਕ ਰਾਹਤ ਭਰੀ ਖਬਰ ਇਹ ਹੈ ਕਿ ਪੁਲਿਸ ਵੱਲੋਂ ਉਸ ਵਿਅਕਤੀ ਨੂੰ ਤਾਂ ਗ੍ਰਿਫਤਾਰ ਕਰ ਲਿਆ ਗਿਆ, ਹਿਰਾਸਤ ਦੇ ਵਿੱਚ ਲੈ ਲਿਆ ਗਿਆ ਜੋ ਬੱਚੇ ਨੂੰ ਕਿਡਨੈਪ ਕਰਕੇ ਆਪਣੇ ਨਾਲ ਲੈ ਗਿਆ ਸੀ, ਪਰੰਤੂ ਅਜੇ ਤੱਕ ਬੱਚੇ ਦਾ ਕੁਝ ਵੀ ਥੋ ਪਤਾ ਨਹੀਂ ਲੱਗ ਸਕਿਆ, ਜਿਸ ਤੋਂ ਬਾਅਦ ਲਗਾਤਾਰ ਪਰਿਵਾਰ ਦੇ ਵਿੱਚ ਖਾਸ ਕਰ ਮਾਪਿਆਂ ਦੇ ਵਿੱਚ ਜਿਹੜਾ ਉਹ ਚਿੰਤਾ ਦਾ ਆਲਮ ਬਰਕਰਾਰ ਹੈ। ਤਾਂ ਉੱਥੇ ਜੇਕਰ ਆਪਾਂ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਵੱਖ-ਵੱਖ ਤਕਨੀਕੀ ਢੰਗਾਂ ਨੂੰ ਆਧਾਰ ਬਣਾ ਕੇ ਪੁਲਿਸ ਦੀਆਂ ਟੀਮਾਂ ਕੰਮ ਕਰ ਰਹੀਆਂ ਨੇ। ਚਾਹੇ ਆਪਾਂ ਹੁਸ਼ਿਆਰਪੁਰ ਦੇ ਥਾਣਾ ਪੁਰਹੀਰਾਂ ਦੀ ਗੱਲ ਕਰ ਲਈਏ, ਡੀਐਸਪੀ ਦੇਵਦੱਤ ਸ਼ਰਮਾ ਦੀ ਗੱਲ ਕਰ ਲਈਏ, ਸੀਆਈਏ ਸਟਾਫ ਹੁਸ਼ਿਆਰਪੁਰ ਦੀ ਗੱਲ ਕਰ ਲਈਏ, ਤਾਂ ਇਹ ਤਿੰਨੋਂ ਟੀਮਾਂ ਜਿਹੜੀਆਂ ਕੱਲ ਦੇਰ ਰਾਤ ਹੀ ਜਿਹੜਾ ਮੁਹੱਲਾ ਨਿਊ ਦੀਪਨਗਰ ਦੇ ਵਿੱਚ ਪਹੁੰਚ ਗਈਆਂ ਸੀ। ਤਾਂ ਮੁਹੱਲੇ ਦੀ ਇਕੱਲੀ ਇਕੱਲੀ ਗਲੀ ਪਲਾਟ ਖੰਗਾਲਿਆ ਗਿਆ ਸੀ ਇਹਨਾਂ ਵੱਲੋਂ, ਤਾਂ ਮੰਡੀ ਵੀ ਜਿਹੜੀ ਉਹ ਮੰਡੀ ਦਾ ਚੱਪਾ ਚੱਪਾ ਇਹਨਾਂ ਵੱਲੋਂ ਛਾਣਿਆ ਗਿਆ ਸੀ ਤੇ ਸੀਸੀਟੀਵੀ ਫੁਟੇਜ ਨੂੰ ਇਹਨਾਂ ਵੱਲੋਂ ਖੰਗਾਲਿਆ ਗਿਆ ਸੀ ਤੇ ਸੀਸੀਟੀਵੀ ਦੇ ਆਧਾਰ ਤੇ ਸਕੂਟਰੀ ਦਾ ਨੰਬਰ ਵੀ ਜਿਹੜਾ ਉਹ ਸਾਹਮਣੇ ਆਇਆ ਸੀ PB07 CE 6641। ਤਾਂ ਜਿਸ ਤੋਂ ਬਾਅਦ ਪੁਲਿਸ ਵੱਖ-ਵੱਖ ਤਕਨੀਕੀ ਢੰਗਾਂ ਨੂੰ ਆਧਾਰ ਬਣਾ ਕੇ ਬੱਚੇ ਨੂੰ ਲਿਜਾਣ ਵਾਲੇ ਵਿਅਕਤੀ ਨੂੰ ਤਾਂ ਗ੍ਰਿਫਤਾਰ ਕਰ ਲਿਆ ਗਿਆ, ਪਰੰਤੂ ਅਜੇ ਤੱਕ ਬੱਚੇ ਦਾ ਕੁਝ ਵੀ ਥੋ ਪਤਾ ਉਹ ਨਹੀਂ ਲੱਗ ਸਕਿਆ ਤੇ ਜਿਸ ਤੋਂ ਬਾਅਦ ਚਿੰਤਾ ਲਗਾਤਾਰ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਤੇ ਹਾਲਾਂਕਿ ਇਹ ਪੁਲਿਸ ਸੂਤਰਾਂ ਦੀ ਅਸੀਂ ਮੰਨੀਏ ਤਾਂ ਜਿਹੜੇ ਸਾਡੇ ਭਰੋਸੇਯੋਗ ਸੂਤਰ ਨੇ, ਤਾਂ ਉਹਨਾਂ ਦੇ ਦੱਸਣ ਮੁਤਾਬਕ ਕਿ ਜਦੋਂ ਇਹ ਘਟਨਾਕ੍ਰਮ ਵਾਪਰਿਆ ਤਾਂ ਉਸ ਵਕਤ ਜਿਹੜਾ ਸਕੂਟਰੀ ਵਾਲਾ ਬੰਦਾ ਹੁੰਦਾ ਹੈ, ਵਿਅਕਤੀ ਹੁੰਦਾ ਹੈ, ਉਹ ਪੂਰੀ ਤਰ੍ਹਾਂ ਦੇ ਨਾਲ ਨਸ਼ੇ ਦੇ ਵਿੱਚ ਉਹ ਟੁੰਨ ਹੁੰਦਾ ਹੈ, ਨਸ਼ੇ ਦੇ ਵਿੱਚ ਚੂਰ ਹੁੰਦਾ ਹੈ। ਤੇ ਬੇਸ਼ੱਕ ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਪੁਲਿਸ ਵੱਲੋਂ ਉਸ ਕੋਲੋਂ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ, ਪਰੰਤੂ ਇਹ ਪਤਾ ਲੱਗ ਰਿਹਾ ਕਿ ਉਸ ਨੂੰ ਖੁਦ ਨੂੰ ਨਹੀਂ ਪਤਾ ਕਿ ਉਸਨੇ ਬੱਚਾ ਕਿਹੜੀ ਥਾਂ ਤੇ ਕਿਹਨਾਂ ਹਾਲਾਤਾਂ ਦੇ ਵਿੱਚ ਛੱਡਿਆ। ਮਤਲਬ ਕਿ ਇੰਨਾ ਕੁ ਜ਼ਿਆਦਾ ਉਸ ਵੱਲੋਂ ਨਸ਼ੇ ਦਾ ਜਿਹੜਾ ਉਹ ਸੇਵਨ ਕੀਤਾ ਹੋਇਆ ਸੀ। ਤੇ ਲਗਾਤਾਰ ਹੁਣ ਵੀ ਪੁਲਿਸ ਉਹਨੂੰ ਆਪਣੇ ਨਾਲ ਲੈ ਕੇ ਜਿੱਥੇ ਜਿੱਥੇ ਵੀ ਸ਼ੱਕ ਪੈਂਦਾ ਹੈ, ਉਸ ਉਸ ਥਾਂ ਤੇ ਪੁਲਿਸ ਵੀ ਜਾ ਰਹੀ ਹੈ। ਇਹ ਸੀਸੀਟੀਵੀ ਫੁਟੇਜ ਹੈ ਜਿਹੜੀ ਉਹ ਮੰਡੀ ਦੇ ਵਿੱਚ ਖੰਗਾਲੀ ਜਾ ਰਹੀ ਹੈ। ਤਾਂ ਇਸ ਵੀਡੀਓ ਨੂੰ ਨਸ਼ਰ ਕਰਨ ਦਾ ਮੁੱਖ ਮਕਸਦ ਇਹੀ ਸੀ ਕਿ ਬੱਚੇ ਦੀ ਜਿਹੜੀ ਤੁਸੀਂ ਉਹ ਤਸਵੀਰ ਹੈ, ਇੱਕ ਵਾਰ ਮੁੜ ਤੋਂ ਕਹਾਂਗਾ ਕਿ ਪਲੀਜ਼ ਥੋੜਾ ਨਜ਼ਦੀਕ ਆ ਕੇ ਦਿਖਾ ਦਿਓ। ਇਸ ਬੱਚੇ ਦੀ ਤਸਵੀਰ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਦੇਖ ਲਓ ਤੇ ਇਸ ਨੂੰ ਸ਼ੇਅਰ ਵੀ ਕਰ ਦਿਓ। ਤੇ ਜੇਕਰ ਕਿਤੇ ਵੀ ਤੁਹਾਨੂੰ ਬੱਚਾ ਨਜ਼ਰ ਆਉਂਦਾ ਹੈ ਤਾਂ ਤੁਸੀਂ ਇਸ ਦੀ ਪੁਰਹੀਰਾ ਥਾਣੇ ਨੂੰ ਜਿਹੜੀ ਇਸ ਦੀ ਇਤਲਾਹ ਦੇ ਸਕਦੇ ਹੋ। ਪਹਿਲਾਂ ਚੌਂਕੀ ਹੁੰਦੀ ਸੀ, ਹੁਣ ਥਾਣਾ ਬਣ ਚੁੱਕਿਆ ਪੁਰਹੀਰਾ ਥਾਣਾ, ਹੁਸ਼ਿਆਰਪੁਰ ਫਗਵਾੜਾ ਰੋਡ ਤੇ। ਤਾਂ ਤੁਸੀਂ ਇਸ ਦੀ ਜਾਣਕਾਰੀ ਹੈ ਜਿਹੜੀ ਉਹ ਦੇ ਸਕਦੇ ਹੋ ਪੁਲਿਸ ਨੂੰ ਇਸ ਦੀ। ਤੇ ਵਿਅਕਤੀ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ, ਪਰੰਤੂ ਉਹ ਨਸ਼ੇ ਦੇ ਵਿੱਚ ਇੰਨਾ ਕੁ ਜ਼ਿਆਦਾ ਚੂਰ ਸੀ ਕਿ ਉਸ ਨੂੰ ਖੁਦ ਨੂੰ ਨਹੀਂ ਪਤਾ ਹੈ ਕਿ ਬੱਚਾ ਉਸ ਵੱਲੋਂ ਕਿਸ ਥਾਂ ਤੇ ਕਿਹਨਾਂ ਹਾਲਾਤਾਂ ਦੇ ਵਿੱਚ ਕਦੋਂ ਛੱਡਿਆ ਗਿਆ ਸੀ। ਤਾਂ ਜੋ ਪੁਲਿਸ ਦੀ ਵੀ ਇੱਕ ਮਦਦ ਹੋ ਸਕੇ ਇਸ ਵੀਡੀਓ ਨੂੰ ਸ਼ੇਅਰ ਕਰਨ ਦੇ ਨਾਲ, ਤੇ ਸਭ ਤੋਂ ਵੱਡੀ ਗੱਲ ਪਰਿਵਾਰ ਤੱਕ ਉਹਨਾਂ ਦਾ ਬੱਚਾ ਜਿਹੜਾ ਪਹੁੰਚ ਸਕੇ। ਤਾਂ ਜਦੋਂ ਦੇਰ ਰਾਤ ਵੀ ਅਦਾਰਾ HoshiarpurNews ਵੱਲੋਂ ਬੱਚੇ ਦੇ ਪਰਿਵਾਰ ਦੇ ਨਾਲ, ਮਾਤਾ ਦੇ ਨਾਲ, ਕੁਲਵਿੰਦਰ ਕੌਰ ਪਤਨੀ ਅਮਨਦੀਪ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਸੀ, ਤਾਂ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਸੀ ਕਿ ਜਿਹੜਾ ਹਰਵੀਰ ਸਿੰਘ ਹੈ ਉਸ ਦੀ ਉਮਰ 5 ਸਾਲ ਹੈ ਤੇ ਉਹ UKG ਦਾ ਵਿਦਿਆਰਥੀ ਹੈ। ਤੇ 4 ਵਜੇ ਦੇ ਕਰੀਬ ਕੱਲ ਦੇਰ ਸ਼ਾਮ 4 ਵਜੇ ਦੇ ਕਰੀਬ ਬਾਅਦ ਦੁਪਹਿਰ ਆਪਣੇ ਦੋਵੇਂ ਭੈਣ ਭਰਾ ਆਪਣੀ ਵੱਡੀ ਭੈਣ ਦੇ ਨਾਲ, ਜਿਸ ਦੀ ਉਮਰ 7 ਤੋਂ 8 ਸਾਲ ਦੇ ਕਰੀਬ ਹੈ, ਉਸ ਦੇ ਨਾਲ ਗੁਰਦੁਆਰਾ ਸਾਹਿਬ ਵਿਖੇ ਗਿਆ ਸੀ, ਜੋ ਕਿ ਬਿਲਕੁਲ ਘਰ ਦੇ 50 ਕੁ ਮੀਟਰ ਦੀ ਦੂਰੀ ਤੇ ਗੁਰੂ ਘਰ ਮੌਜੂਦ ਹੈ। ਤੇ ਜਿਹੜੀ ਭੈਣ ਹੈ ਉਹ 5 ਵਜੇ ਵਾਪਸ ਆ ਗਈ ਸੀ, ਪਰ ਜਿਹੜਾ ਹਰਵੀਰ ਸਿੰਘ ਹੈ ਵਾਪਸ ਨਹੀਂ ਆਇਆ ਸੀ। ਤੇ ਜਦੋਂ ਕਾਫੀ ਸਮੇਂ ਤੱਕ ਉਹ ਵਾਪਸ ਨਹੀਂ ਆਇਆ ਤਾਂ ਪਰਿਵਾਰ ਦੀ ਚਿੰਤਾ ਹੈ ਜਿਹੜੀ ਉਹ ਲਗਾਤਾਰ ਵੱਧ ਰਹੀ ਸੀ। ਤਾਂ ਜਦੋਂ ਸੀਸੀਟੀਵੀ ਫੁਟੇਜ ਖੰਗਾਲਣੀ ਸ਼ੁਰੂ ਕੀਤੀ ਗਈ ਤਾਂ ਇਹ ਸਾਰਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਸੀ। ਤਾਂ ਹੁਣ ਲਗਾਤਾਰ ਪੁਲਿਸ ਦੇਰ ਰਾਤ ਤੋਂ ਹੀ ਪੁਲਿਸ ਵਿਭਾਗ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਉਹ ਕੰਮ ਕਰ ਰਹੀਆਂ ਨੇ ਹਰ ਪਹਿਲੂ ਤੇ। ਤਾਂ ਇਸ ਵੀਡੀਓ ਨੂੰ ਕਿਰਪਾ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਬਾਰ-ਬਾਰ ਇਸ ਗੱਲ ਨੂੰ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਜਿਸ ਵਿਅਕਤੀ ਵੱਲੋਂ ਬੱਚਾ, ਜੋ ਵਿਅਕਤੀ ਬੱਚੇ ਨੂੰ ਆਪਣੇ ਨਾਲ ਲੈ ਕੇ ਗਿਆ ਸੀ, ਉਹ ਨਸ਼ੇ ਦੇ ਵਿੱਚ ਇੰਨਾ ਕੁ ਜ਼ਿਆਦਾ ਟੁੰਨ ਸੀ ਕਿ ਉਸ ਨੂੰ ਖੁਦ ਨੂੰ ਨਹੀਂ ਪਤਾ ਕਿ ਉਹਨੇ ਕਦੋਂ ਤੇ ਕਿਹਨਾਂ ਹਾਲਾਤਾਂ ਦੇ ਵਿੱਚ ਬੱਚੇ ਨੂੰ ਕਿੱਥੇ ਛੱਡਿਆ ਸੀ। ਤੇ ਖਾਸ ਕਰਕੇ ਇਹ ਜਿਹੜੇ ਪੁਰਹੀਰਾ ਸਾਈਡ ਰਹਿੰਦੇ ਨੇ, ਮੰਡੀ ਦੇ ਨਜ਼ਦੀਕ ਰਹਿੰਦੇ ਨੇ, ਰੇਲਵੇ ਸਟੇਸ਼ਨ ਦੇ ਨਜ਼ਦੀਕ ਰਹਿੰਦੇ ਨੇ, ਤਾਂ ਜਾਂ ਆਪਾਂ ਇਹ ਵੀ ਕਹਿ ਸਕਦੇ ਕਿ ਜਿਹੜੇ ਗੌਰ ਸਰਕਾਰੀ ਕਾਲਜ ਚੌਕ ਤੋਂ ਪਰਲੇ ਪਾਰ ਵਾਲੇ ਜਿਹੜੇ ਮੁਹੱਲੇ ਨੇ, ਇਲਾਕੇ ਨੇ, ਉਸ ਵੀਡੀਓ ਨੂੰ ਉਹ ਲੋਕ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨ ਤੇ ਦੇਖਣ ਵਾਰ-ਵਾਰ ਇਸ ਬੱਚੇ ਨੂੰ। ਤੇ ਜਿੱਥੇ ਵੀ ਤੁਹਾਨੂੰ ਬੱਚਾ ਨਜ਼ਰ ਆਉਂਦਾ ਹੈ, 5 ਸਾਲ ਦਾ ਬੱਚਾ ਹੈ, ਬਹੁਤ ਛੋਟੀ ਉਮਰ ਦਾ ਬੱਚਾ, ਫੁੱਲ ਭਾਰ ਬੱਚਾ, ਤਾਂ ਜੋ ਆਪਣੇ ਮਾਪਿਆਂ ਤੱਕ ਉਹ ਪਹੁੰਚ ਸਕੇ। ਤਾਂ ਜਿਵੇਂ ਤੁਸੀਂ ਉਸ ਬੱਚੇ ਨੂੰ ਕਿਤੇ ਵੀ ਵੇਖਦੇ ਹੋ ਤਾਂ ਇਸ ਦੀ ਸੂਚਨਾ ਜਿਹੜੀ ਉਹ ਤੁਰੰਤ ਪੁਲਿਸ ਵਿਭਾਗ ਨੂੰ ਉਹ ਦਿੱਤੀ ਜਾਵੇ। ਸੋ ਬਹੁਤ ਬਹੁਤ ਧੰਨਵਾਦ ਜੀ। ਇੱਕ ਵਾਰ ਮੁੜ ਤੋਂ ਅਸੀਂ ਬੱਚੇ ਦੀ ਤਸਵੀਰ ਆ ਤੁਹਾਨੂੰ ਇੱਕ ਵਾਰ ਮੁੜ ਤੋਂ ਜ਼ੂਮ ਕਰਕੇ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਤਾਂ ਜੋ ਤੁਸੀਂ ਇਸ ਬੱਚੇ ਨੂੰ ਸਹੀ ਤਰ੍ਹਾਂ ਵੇਖ ਸਕੋ। ਹਰਬੀਰ ਸਿੰਘ ਇਸ ਦਾ ਨਾਮ ਹੈ, 5 ਸਾਲ ਦੇ ਕਰੀਬ ਇਸ ਦੀ ਉਮਰ ਹੈ ਤੇ ਨਿਊ ਦੀਪਨਗਰ ਹਾਲ ਵਾਸੀ ਹੈ, ਜਿਹੜਾ ਨਿਊ ਦੀਪਨਗਰ ਦੇ ਮੁਹੱਲੇ ਦੇ ਰਹਿਣ ਵਾਲੇ ਨੇ।